13-0 ਕਹਿੰਦਾ ਹੈ ਨਾ, ਕਹਿੰਦਾ 13 ਦੇ ਵਿੱਚੋਂ 0 ਜਿੱਤਾਂਗੇ ਤੇ 13 ਚੋਂ 0 ਭਗਵੰਤ ਮਾਨ ਨੇ ਜਿੱਤਣਾ ਹੀ। ਹੁਣ ਮੈਨੂੰ ਨਹੀਂ ਉਹ ਪਤਾ ਕਿ ਉਹਨੇ ਕੁਝ ਖਾ ਪੀ ਕੇ ਬੋਲਿਆ ਜਾਂ ਉਦਾਂ ਹੀ ਬੋਲੀ ਜਾਂਦਾ ਹੀ। ਭਗਵੰਤ ਮਾਨ ਦੀ ਹਵਾ ਫੂਕ ਜਿਹਨੂੰ ਕਹਿੰਦੇ ਨਾ ਪੰਜਾਬੀ ਦੇ ਵਿੱਚ, ਉਹ ਨਿਕਲਣ ਵਾਲੀ ਹੈ। ਲੋਕਾਂ ਨੇ ਦੇਖ ਲਿਆ ਕਿਸ ਤਰ੍ਹਾਂ ਅਸੀਂ ਠੱਗੇ ਗਏ ਹੈ। ਲੋਕਾਂ ਨੇ ਦੇਖ ਲਿਆ ਕਿ ਕਿਸਾਨ ਅੰਦੋਲਨ 'ਚ ਕਿਸਾਨਾਂ ਨੂੰ ਕਿਸ ਤਰ੍ਹਾਂ ਕੁਚਲਿਆ। ਪੰਜਾਬ ਬਿਲਕੁਲ ਤਿਆਰ ਹੈ ਕਾਂਗਰਸ ਪਾਰਟੀ ਵਾਸਤੇ ਔਰ ਅਸੀਂ ਇਸ ਗੱਲ ਦਾ ਬਾਰ-ਬਾਰ ਦਾਅਵਾ ਕਰ ਰਹੇ ਹਾਂ ਕਿ ਹੁਣ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਇੰਡੀਆ ਗੱਠਜੋੜ ਜਿੰਦਾਬਾਦ ਹੈ, ਉਹ ਹੈਗਾ, ਉਹ ਰਹੇਗਾ, ਲੇਕਿਨ ਜਿੱਥੋਂ ਤੱਕ ਸਟੇਟ ਵਾਈਜ਼ ਸਬਜੈਕਟ ਹੈਗਾ, ਕੁਝ ਸਟੇਟਾਂ ਦੇ ਅੰਦਰ ਇਸ਼ੂਜ਼ ਹੈਗੇ ਹੈ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਸਾਡਾ ਇਸ਼ੂ ਹੈ। ਅਸੀਂ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਦੇ ਨਾਲ ਗਠਬੰਧਨ ਕਰਨਾ ਔਰ ਅਸੀਂ ਬਿਲਕੁਲ ਇਸ ਹੱਕ 'ਚ ਨਹੀਂ ਹੈ। ਔਰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਗਰਾਊਂਡ ਲੈਵਲ ਤੇ ਆਪਦਾ ਵਰਕ ਉਹਨਾਂ ਨੇ ਤੇਜ਼ ਕਰ ਲਿਆ। ਤਾਂ ਫਰੀਦਕੋਟ ਦੇ ਵਿੱਚ ਅੱਜ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਰਾਜ ਕੁਮਾਰ ਵੇਰਕਾ ਜੀ ਪਹੁੰਚੇ ਹੈ, ਗੱਲਬਾਤ ਕੀਤੀ ਹੈ ਕਾਂਗਰਸੀ ਵਰਕਰ ਦੇ ਨਾਲ। ਸਵਾਗਤ ਹੈ ਜੀ ਪਹਿਲਾਂ ਤਾਂ।
ਬਹੁਤ ਧੰਨਵਾਦ। D5 channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਹਿੰਦ।
ਵੇਰਕਾ ਸਾਹਿਬ, ਸਹੀ ਗੱਲ ਕਹੀ ਹੈ ਨਾ ਮੈਂ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਜ਼ਮੀਨੀ ਪੱਧਰ ਤੇ ਜਿਹੜੀਆਂ ਪੂਰੀਆਂ ਸਤਰਕ ਹੋ ਚੁੱਕੀਆਂ?
ਬਿਲਕੁਲ, ਸਾਰਿਆਂ ਦਾ ਹੱਕ ਬਣਦਾ ਹੈ ਆਪਣੀ ਆਪਣੀ ਜ਼ਮੀਨ ਤਲਾਸ਼ ਕਰਨ ਆ ਕੇ। ਸਿਆਸੀ ਜ਼ਮੀਨ ਖੋਈ ਹੋਈ ਉਹਨਾਂ ਦੀ ਹੈ, ਉਹ ਤਲਾਸ਼ ਕਰਦੇ ਹੈ, ਕਰਦੇ ਰਹਿਣਗੇ। ਲੇਕਿਨ ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ ਕਿ ਪੰਜਾਬ ਬਿਲਕੁਲ ਤਿਆਰ ਹੈ ਕਾਂਗਰਸ ਪਾਰਟੀ ਵਾਸਤੇ ਔਰ ਅਸੀਂ ਇਸ ਗੱਲ ਦਾ ਬਾਰ-ਬਾਰ ਦਾਅਵਾ ਕਰ ਰਹੇ ਹਾਂ ਕਿ ਹੁਣ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇਖ ਲਿਆ, ਲੋਕਾਂ ਨੇ ਦੇਖ ਲਿਆ ਕਿਸ ਤਰ੍ਹਾਂ ਅਸੀਂ ਠੱਗੇ ਗਏ ਹੈ, ਲੋਕਾਂ ਨੇ ਦੇਖ ਲਿਆ ਕਿ ਕਿਸਾਨ ਅੰਦੋਲਨ 'ਚ ਕਿਸਾਨਾਂ ਨੂੰ ਕਿਸ ਤਰ੍ਹਾਂ ਕੁਚਲਿਆ। ਅੱਜ ਵੀ 700 ਤੋਂ ਵੱਧ ਕਿਸਾਨ ਜਿਨ੍ਹਾਂ ਜਿਨ੍ਹਾਂ ਨੇ ਆਤਮ ਹੱਤਿਆਵਾਂ ਕੀਤੀਆਂ, ਜਿਹੜੇ ਲੋਕ ਉਸ ਅੰਦੋਲਨ 'ਚ ਮਾਰੇ ਗਏ ਹੈ, ਅੱਜ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਉਹ ਫੜੀ, ਉਹਨਾਂ ਦਾ ਹਾਲ ਨਹੀਂ ਪੁੱਛਿਆ। ਔਰ ਲੋਕ ਹੁਣ ਇਹਨਾਂ ਦੋਨਾਂ ਪਾਰਟੀਆਂ ਨੂੰ ਸਬਕ ਸਿਖਾਉਣਾ ਚਾਹੁੰਦੇ ਆ। ਲੋਕ ਚਾਹੁੰਦੇ ਆ ਕਾਂਗਰਸ ਪਾਰਟੀ ਨੂੰ ਔਰ ਕਾਂਗਰਸ ਪਾਰਟੀ ਨੂੰ ਲੋਕ ਇਹ ਚਾਹੁੰਦੇ ਆ। ਅਸੀਂ 13 ਸੀਟਾਂ ਦੀ ਤਿਆਰੀ ਕਰ ਰਹੇ ਹਾਂ, 13 ਦੀ 13 ਸੀਟਾਂ ਜਿੱਤਾਂਗੇ।
ਤੁਹਾਡੇ ਜਿਹੜੇ ਕੌਮੀ ਪ੍ਰਧਾਨ ਪਹੁੰਚ ਰਹੇ ਆ ਖੜਗੇ ਸਾਹਿਬ, ਪਹਿਲੀ ਵਾਰ ਪਹੁੰਚ ਰਹੇ ਆ ਪੰਜਾਬ ਦੇ ਵਿੱਚ, ਵਰਕਰਾਂ ਦੇ ਨਾਲ ਇਸੇ ਮੁੱਦੇ ਤੇ ਮੀਟਿੰਗ ਕਰਨਗੇ। ਕਿੰਨਾ ਕੁ ਲੱਗਦਾ ਤੁਹਾਨੂੰ ਰਿਸਪਾਂਸ ਮਿਲੂ?
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਮੈਂ ਕਹਿ ਰਿਹਾ ਕਿ ਪਬਲਿਕ ਰੈਲੀ ਨਹੀਂ ਹੈ। ਸਾਡੇ ਜਿਹੜੇ ਡੈਲੀਗੇਟ ਹੈਗੇ ਆ, ਡੈਲੀਗੇਟ ਦੇ ਵਿੱਚ ਸਾਡੇ ਮੰਡਲ ਕਮੇਟੀਆਂ, ਸਾਡੇ ਬੂਥ ਕਮੇਟੀਆਂ, ਸਾਡੇ ਜ਼ਿਲ੍ਹੇ ਦੀਆਂ ਕਮੇਟੀਆਂ, ਸਾਡੀਆਂ ਫਰੰਟ ਆਰਗੇਨਾਈਜੇਸ਼ਨ ਹੈ, ਉਹਨਾਂ ਦੇ ਜਿਹੜੇ ਸਾਥੀ ਹੈ, ਕਰੀਬ 20,000 ਦੇ ਕਰੀਬ ਸਾਡੇ ਡੈਲੀਗੇਟ ਹੈ ਜਿਹੜੇ ਉੱਥੇ ਪਹੁੰਚਣਗੇ।
ਤੁਹਾਡਾ ਇੰਡੀਆ ਗੱਠਜੋੜ ਕਿੱਥੇ ਖੜਾ ਹੋਣਾ ਆਮ ਆਦਮੀ ਪਾਰਟੀ?
ਮੈਂ ਤੁਹਾਨੂੰ ਇਹ ਕਿਹਾ, ਇੰਡੀਆ ਗੱਠਜੋੜ ਜਿੰਦਾਬਾਦ ਹੈ, ਉਹ ਹੈਗਾ, ਉਹ ਰਹੇਗਾ। ਲੇਕਿਨ ਜਿੱਥੋਂ ਤੱਕ ਸਟੇਟ ਵਾਈਜ਼ ਸਬਜੈਕਟ ਹੈਗਾ, ਕੁਝ ਸਟੇਟਾਂ ਦੇ ਅੰਦਰ ਇਸ਼ੂਜ਼ ਹੈਗੇ ਹੈ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਸਾਡਾ ਇਸ਼ੂ ਹੈ, ਅਸੀਂ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਦੇ ਨਾਲ ਗਠਬੰਧਨ ਕਰਨਾ ਔਰ ਅਸੀਂ ਬਿਲਕੁਲ ਇਸ ਹੱਕ 'ਚ ਨਹੀਂ ਹੈ। ਔਰ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਕਿ ਕਾਂਗਰਸ ਪਾਰਟੀ ਨੇ ਸਾਨੂੰ ਹਦਾਇਤ ਜਿਹੜੀ ਜਾਰੀ ਕੀਤੀ ਹੈ, ਆਲ ਇੰਡੀਆ ਕਾਂਗਰਸ ਨੇ ਸਾਨੂੰ ਕਿਹਾ 13 ਦੀ 13 ਸੀਟਾਂ ਦੀ ਤਿਆਰੀ ਕਰੋ। ਅਸੀਂ 13 ਦੀ 13 ਸੀਟਾਂ ਤਿਆਰੀ ਕਰਕੇ ਬੈਠੇ ਹੋਏ ਹਾਂ ਔਰ ਮੈਨੂੰ ਲੱਗਦਾ ਕਾਂਗਰਸ ਪਾਰਟੀ ਇੱਥੇ ਇਕੱਲੇ ਇਲੈਕਸ਼ਨ ਲੜੇਗੀ।
ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਦੋਵੇਂ ਆਮ ਆਦਮੀ ਤੇ ਕਾਂਗਰਸ ਇਕੱਠੇ ਹੋਏ ਆ।
ਕੋਈ ਗੱਲ ਨਹੀਂ, ਕਿਸੇ ਜਗ੍ਹਾ ਦੀ ਇਸ਼ੂ ਵੀ ਐਸਾ ਨਾ, ਇਹ ਕੁਛ ਇਸ਼ੂ ਹੈਗੇ ਆ। ਮੈਂ ਤੁਹਾਨੂੰ ਇਹ ਕਿਹਾ ਕਿ ਸਟੇਟ ਸਬਜੈਕਟ ਹੈਗੇ ਆ, ਕਈ ਜਗ੍ਹਾ ਦੇ ਉੱਪਰ ਇਹ ਕਾਂਗਰਸ ਪਾਰਟੀ ਮਿਲ ਕੇ ਇਲੈਕਸ਼ਨ ਲੜੇਗੀ, ਕਈ ਜਗ੍ਹਾ ਦੇ ਉੱਪਰ ਐਸੇ ਜਿੱਥੇ ਇਸ਼ੂ ਹੈ ਉੱਥੇ ਇਕੱਲੇ ਇਲੈਕਸ਼ਨ ਲੜੇਗੀ।
ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਅਸੀਂ 13 ਦੀਆਂ 13, ਦੂਜੇ ਸਾਰੇ 0-0 ਹੈ।
ਯਾਰ, ਉਹ 13 0 ਕਹਿੰਦਾ ਹੈ ਨਾ, ਕਹਿੰਦਾ 13 ਦੇ ਵਿੱਚੋਂ 0 ਜਿੱਤਾਂਗੇ ਤੇ 13 ਚੋਂ 0 ਭਗਵੰਤ ਮਾਨ ਨੇ ਜਿੱਤਣਾ ਹੀ। ਹੁਣ ਮੈਨੂੰ ਨਹੀਂ ਉਹ ਪਤਾ ਕਿ ਉਹਨੇ ਕੁਝ ਖਾ ਪੀ ਕੇ ਬੋਲਿਆ ਜਾਂ ਉੱਦਾਂ ਹੀ ਬੋਲੀ ਜਾਂਦਾ ਹੀ, ਲੇਕਿਨ ਮੈਨੂੰ ਇਸ ਗੱਲ ਦਾ ਭਰੋਸਾ ਹੈ ਕਿ ਉਹਨਾਂ ਨੂੰ 0 ਸੀਟ ਮਿਲਣੀ।
ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਨੂੰ ਕਿਵੇਂ ਦੇਖਦੇ ਆ?
ਬਈ ਇਹ ਤਾਂ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਇਹ ਲਾਅ ਐਂਡ ਆਰਡਰ ਨੂੰ ਡੀਲ ਕਰ ਰਹੀ ਹੈ, ਮੈਂ ਸਮਝਦਾ ਬਿਲਕੁਲ ਬਚਕਾਨਾ ਹੈ ਔਰ ਬੱਚਿਆਂ ਵਾਲੀਆਂ ਹਰਕਤਾਂ ਉਹਨਾਂ ਦੀਆਂ। ਅੱਜ ਜੇਲ੍ਹਾਂ ਦੇ ਵਿੱਚ ਗੈਂਗਸਟਰ ਦੰਦਨਾ ਰਹੇ ਹੈ, ਕਤਲੋ ਗਾਰਤ ਹੋ ਰਹੀ ਹੈ, ਖੂਨ ਖਰਾਬਾ ਹੋ ਰਿਹਾ ਹੈ ਔਰ ਲੁੱਟਾਂ ਖੋਹਾਂ ਹੋ ਰਹੀਆਂ, ਨਸ਼ਿਆਂ ਦੇ ਨਾਲ ਲੋਕ ਮਾਰੇ ਜਾ ਰਹੇ ਹੈ। ਕਿਹੜਾ ਲਾਅ ਐਂਡ ਆਰਡਰ ਦੀ ਇਹ ਗੱਲ ਕਰਦੇ ਆ? ਲਾਅ ਐਂਡ ਆਰਡਰ ਦਾ ਜਿਹੜਾ ਆ ਬੁਰਾ ਹਾਲ ਹੈ, ਬਦ ਨਾਲੋਂ ਬੱਤਰ ਹੈ। ਇਹ ਸਰਕਾਰ ਹਵਾ ਦੇ ਵਿੱਚ ਹੈ, ਮੈਂ ਤੁਹਾਨੂੰ ਇਹ ਗੱਲ ਕਹਿ ਦਿਆਂ, ਤੇ ਭਗਵੰਤ ਮਾਨ ਦੀ ਹਵਾ ਫੂਕ ਜਿਹਨੂੰ ਕਹਿੰਦੇ ਨਾ ਪੰਜਾਬੀ ਦੇ ਵਿੱਚ, ਉਹ ਨਿਕਲਣ ਵਾਲੀ ਆ। ਜਦੋਂ ਪਾਰਲੀਮੈਂਟ ਇਲੈਕਸ਼ਨ ਆਏਗਾ ਨਾ, ਉਹਨਾਂ ਨੂੰ ਕੋਈ ਸੀਟ ਨਹੀਂ ਆਣੀ।
ਵੇਰਕਾ ਸਾਹਿਬ, 2022 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ, ਕਾਫੀ ਨੁਕਸਾਨ ਪਹੁੰਚਿਆ ਸੀਗਾ। ਉਦੋਂ ਵੀ ਤੁਹਾਡੇ ਵੱਡੇ ਲੀਡਰ ਆ ਜਿਵੇਂ ਨਵਜੋਤ ਸਿੰਘ ਸਿੱਧੂ ਹੋਏ ਆ, ਵੱਖ-ਵੱਖ ਤਰ੍ਹਾਂ ਦੀਆਂ ਰੈਲੀਆਂ ਕਰਦੇ ਸੀਗੇ, ਤਾਂ ਉਹੀ ਜਿਹੜਾ ਗਰਾਊਂਡ ਲੈਵਲ ਤੇ ਫਿਰ ਲੋਕਾਂ ਦੇ ਸਾਹਮਣੇ ਗੱਲ ਜਾ ਰਹੀ ਹੈ। ਵੱਖ-ਵੱਖ ਤਰੀਕੇ ਦੇ ਤੁਹਾਡੀਆਂ ਨਵਜੋਤ ਸਿੰਘ ਸਿੱਧੂ ਦੀ ਅੱਡ ਰੈਲੀ ਹੁੰਦੀ ਹੈ, ਵੜਿੰਗ ਸਾਹਿਬ ਦੀ ਅੱਡ ਰੈਲੀ ਹੁੰਦੀ ਹੈ, ਜਿਹੜੇ ਪੋਸਟਰ ਲੱਗਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਫੋਟੋ ਨਹੀਂ ਹੁੰਦੀ, ਦੂਜੇ ਪਾਸੇ ਉਹਨਾਂ ਦੀ ਫੋਟੋ ਨਹੀਂ।
ਦੇਖੋ, ਗੱਲ ਇਹ ਹੈ ਕਿ ਜਿੱਥੋਂ ਤੱਕ ਰੈਲੀਆਂ ਦਾ ਸਵਾਲ ਹੈ, ਉਹ ਕਾਂਗਰਸ ਦੇ ਹੱਕ ਦੀਆਂ ਹੀ ਰੈਲੀਆਂ ਹੈ ਨਾ, ਕਾਂਗਰਸ ਦੇ ਖਿਲਾਫ ਤੇ ਰੈਲੀਆਂ ਨਹੀਂ ਹੈ। ਲੇਕਿਨ ਕੁਛ ਇਹ ਜਿਹੜੀ ਕਾਂਗਰਸ ਪਾਰਟੀ ਨੂੰ, ਖਾਸ ਕਰਕੇ ਪ੍ਰਦੇਸ਼ ਕਾਂਗਰਸ ਨੂੰ ਜਿਸ ਚੀਜ਼ ਦਾ ਆਬਜੈਕਸ਼ਨ ਹੈ ਕਿ ਪ੍ਰੋਗਰਾਮ ਜਿਹੜੇ ਪ੍ਰਦੇਸ਼ ਕਾਂਗਰਸ ਵੱਲੋਂ ਲਿਖੇ ਜਾਣ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸਭ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਇਕੱਲੇ ਚਲੋ ਦੀ ਰਾਹ ਨਹੀਂ ਅਖਤਿਆਰ ਕਰਨੀ ਚਾਹੀਦੀ। ਇਹ ਸਾਰੇ ਹੀ ਗੱਲਾਂ ਦਾ ਧਿਆਨ ਕਾਂਗਰਸ ਹਾਈਕਮਾਨ ਦੇ ਧਿਆਨ 'ਚ ਲੈਣ ਦਾ ਔਰ ਮੈਨੂੰ ਭਰੋਸਾ ਹੈ ਕਿ ਜਲਦੀ ਇਹ ਮਸਲਾ ਹੱਲ ਹੋਏਗਾ।
ਇਹਦੇ ਨਾਲ ਨੁਕਸਾਨ ਤਾਂ ਨਹੀਂ ਹੁੰਦਾ ਜਿਵੇਂ 2022 'ਚ ਹੋਇਆ, ਕਿਉਂਕਿ ਤੁਹਾਡੇ ਵਰਕਰ ਖੁਦ ਵੀ ਕਹਿ ਰਹੇ ਆ ਕਿ ਇਹ ਨਾ ਹੋਵੇ ਫਿਰ ਨੁਕਸਾਨ ਹੋ ਜਾਵੇ।
ਨਹੀਂ ਨਹੀਂ, ਕੋਈ ਨਹੀਂ ਨਹੀਂ ਨਹੀਂ, ਲੋਕ ਤਿਆਰ ਹੈ, ਲੋਕ ਤਿਆਰ ਹੈ, ਕਾਂਗਰਸ ਪਾਰਟੀ ਨੂੰ ਚੁਣਨਗੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ।
ਬਈ ਸੁਖਬੀਰ ਬਾਦਲ ਨੂੰ ਅਕਾਲੀ ਬਚਾਓ ਯਾਤਰਾ ਕੱਢਣੀ ਚਾਹੀਦੀ ਹੈ, ਘਰ ਘਰ 'ਚ ਜਾਣਾ ਚਾਹੀਦਾ। ਅਕਾਲੀ ਦਲ ਨੂੰ ਪਹਿਲੇ ਬਚਾਉਣਾ ਚਾਹੀਦਾ। ਅਕਾਲੀ ਦਲ ਇਕੱਠਾ ਨਹੀਂ ਹੈ, ਅਕਾਲੀ ਦਲ ਦੇ ਲੋਕ ਅਕਾਲੀ ਦਲ ਦੇ ਨਾਲ ਨਹੀਂ ਹੈ। ਪਹਿਲੇ ਅਕਾਲੀ ਦਲ ਨੂੰ ਅਕਾਲੀ ਦਲ ਨਾਲ ਖਿਲਾਰਨਾ ਚਾਹੀਦਾ, ਮੁੜ ਕੇ ਫਿਰ ਗੱਲ ਪੰਜਾਬ।
ਭਾਨੇ ਸਿੱਧੂ ਦੇ ਹੱਕ 'ਚ ਕਾਂਗਰਸ?
ਪੰਜਾਬ ਕਾਂਗਰਸ ਹਰ ਉਸ ਸ਼ਖਸ ਦੇ ਹੱਕ 'ਚ ਹੈ ਜਿਹਦੇ ਨਾਲ ਧੱਕਾ ਹੁੰਦਾ, ਜਿਹਦੇ ਨਾਲ ਨਜਾਇਜ਼ ਹੁੰਦਾ ਹੈ। ਅਸੀਂ ਉਹਦੀ ਆਵਾਜ਼ ਬਣਾਂਗੇ, ਉਹਦੀ ਗੱਲ ਕਰਾਂਗੇ। ਜਿੱਥੇ ਕਿਤੇ ਵੀ ਜ਼ਿਆਦਤੀ ਹੋਏਗੀ, ਅਸੀਂ ਉਹਨਾਂ ਦੇ ਨਾਲ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਬਕਾ ਮੰਤਰੀ ਰਾਜਕੁਮਾਰ ਵੇਰਕਾ। ਤਾਂ ਫਰੀਦਕੋਟ ਦੇ ਵਿੱਚ ਪਹੁੰਚੇ ਹੈ, ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਇਸ ਤੋਂ ਬਾਅਦ ਜਿਹੜੇ ਸਮਰਾਲਾ ਦੇ ਵਿੱਚ ਕੌਮੀ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਖੜਗਾ ਜੀ, ਉਹ ਪਹੁੰਚ ਰਹੇ ਨੇ। ਤਾਂ ਲੋਕ ਸਭਾ ਦੀਆਂ ਚੋਣਾਂ 2024 ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਤਾਂ ਦੇਖਦੇ ਹਾਂ, ਜਿਵੇਂ ਹੁਣ ਇਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਨਹੀਂ, ਕਾਂਗਰਸ ਪਾਰਟੀ ਜਿਹੜੀਆਂ 13 ਦੀਆਂ 13 ਲੋਕ ਸਭਾ ਸੀਟਾਂ ਤੇ ਜਿੱਤ ਹਾਸਲ ਕਰੇਗੀ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।